ਬਦਕਿਸਮਤ ਲੋਕ ਆ ਜੇ ਕੋਈ ਸੱਚ ਬੋਲਦਾ। ਉਹ ਉਦੋਂ ਵੀ ਮਾਣ ਸੀਗਾ ਮੁੰਡਾ ਦਲਜੀਤ, ਹੁਣ ਵੀ ਸਾਡਾ ਮਾਣ ਹੈ ਤੇ ਰਹੇਗਾ ਵੀ, ਕੋਈ ਗੱਲ ਨਹੀਂ। ਪਰ ਮੇਰੀ ਬੇਨਤੀ, ਜੇ ਕੋਈ ਸੁਣੇ ਤਾਂ ਫੇਰ ਹੀ ਹੈ ਨਾ। ਜਿਹੜਾ ਐਡੇ ਐਡੇ ਲੋਕਾਂ ਦੀ ਨਹੀਂ ਸੁਣ ਰਿਹਾ ਤੇ ਮੇਰੀ ਗਰੀਬ ਦੀ ਕਿਹਨੇ ਸੁਣਨੀ? ਪਰ ਮੇਰਾ ਫਰਜ਼ ਜ਼ਰੂਰ ਬਣਦਾ ਸੀ। ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਇੰਨਾ ਖਾਮੋਸ਼ ਨਹੀਂ ਸੀ ਹੁੰਦਾ ਜਿੰਨਾ ਖਾਮੋਸ਼ ਆ ਬੜੇ ਅਰਸੇ ਤੋਂ। ਮੈਂ ਉਹਨੂੰ ਕਿਹਾ ਮੇਰੀ ਜ਼ਾਤੀ ਵਜ੍ਹਾ ਹੈ, ਅੰਦਰ ਕੈਫੀਅਤ ਹੀ ਨਹੀਂ, ਬਸ ਉਹ ਕੈਫੀਅਤ ਹੀ ਇਦਾਂ ਦੀ ਬਣੀ ਰਹਿੰਦੀ ਕਿ मुझे तो होश नहीं, आप मशवरा दीजिए, कहाँ से छेड़ूं फसाना, कहाँ तमाम करूं। ਅਸੀਂ ਰੋਜ਼ ਪ੍ਰੈਸ 'ਚ ਰਹਿਣ ਵਾਲੇ ਲੋਕ, ਹੁਣ ਮੈਂ ਕੋਈ ਵਜ੍ਹਾ ਹੀ ਘਰ 'ਚ ਐਸੀਆਂ ਹੋ ਗਈਆਂ ਜਿਹਦੇ ਨਾਲ ਤਨਹਾਈਆਂ ਦੇ ਵਸ ਪੈ ਗਏ। ਅਦਰਵਾਈਜ਼ ਸੱਚ ਬੋਲਣਾ ਚਾਹੀਦਾ।
ਉਹਨਾਂ ਨੂੰ ਲੈ ਕੇ ਫਿਲਮ ਬਣੀ, ਇੱਕ ਦੋ ਫਿਲਮਾਂ ਪਹਿਲਾਂ ਹੋ ਚੁੱਕਿਆ
ਇੱਕ ਸੌ ਸਤਾਈ ਘੰਟੇ ਲਾਏ ਗਏ ਸੀ।
ਹਾਂ ਹਾਂ ਉਹ ਦੇਖੋ, ਸੱਚ ਤਾਂ ਸਾਹਮਣੇ ਆਉਣਾ ਚਾਹੀਦਾ।
ਤੇ ਖਾ- ਇਹ ਇਹ ਕਿਉਂ ਚੀਜ਼ਾਂ ਲੱਗਦਾ
ਜੋ ਖਾਲੜਾ ਸਾਹਿਬ ਨੇ ਕੀਤਾ ਹੈ, ਉਹ ਸਾਹਮਣੇ ਆਉਣਾ ਚਾਹੀਦਾ। ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ੁਲਮ ਤਸ਼ੱਦਦ ਇੰਨਾ ਉਸ ਵੇਲੇ ਵੀ ਨਹੀਂ ਹੋਇਆ।
ਅੱਛਾ ਹੰਸਰਾਜ ਜੀ, ਤੁਸੀਂ
ਜਦੋਂ ਆਪਾਂ ਕਿਤਾਬਾਂ 'ਚ ਪੜ੍ਹਦੇ ਨਾ, ਫਲਾਨਾ ਬੜਾ ਜ਼ਾਲਿਮ ਸੀ, ਦੂਸਰਾ ਸੀ, ਤੀਸਰਾ, ਰਾਜਾ ਔਰੰਗਜ਼ੇਬ ਵਗੈਰਾ, ਇਹਨਾਂ ਦਾ ਜ਼ੁਲਮ ਉਦੋਂ ਵੀ ਨਹੀਂ ਹੋਇਆ ਜਦੋਂ ਇਹਨਾਂ ਦਿਨਾਂ 'ਚ ਹੋਇਆ। ਉਦੋਂ ਉਹਨਾਂ ਦਿਨਾਂ 'ਚ ਤੇ ਅਸੀਂ ਵੀ ਕਿੱਦਾਂ ਬਚ ਗਏ ਸਾਨੂੰ ਪਤਾ। ਤੁਹਾਨੂੰ ਇੰਟਰਵਿਊ ਕਰਨਾ ਸੀ, ਬਚ ਗਏ, ਨਹੀਂ ਤੇ ਉਹ ਤਾਂ ਇਦਾਂ ਦਾ ਸਮਾਂ ਸੀ ਕਿ ਮਿੰਟ 'ਚ ਬੜਾ ਜ਼ੁਲਮ ਹੋਇਆ ਇੱਥੇ, ਬਹੁਤ ਜ਼ੁਲਮ ਹੋਇਆ ਔਰ ਆਪਣਿਆਂ ਨੇ ਕੀਤਾ, ਆਪਣਿਆਂ ਨੇ ਕੀਤਾ। ਬਦਕਿਸਮਤੀ ਤੇ ਇਹ ਆ। ਉਸ ਉਹ ਸੱਚੇ ਬੰਦੇ ਸੀਗੇ, ਉਹ ਕਹਿੰਦੇ ਸੀ ਜਿਹੜੇ ਗਲਤ ਐਨਕਾਊਂਟਰ ਹੋ ਰਹੇ ਆ, ਉਹ ਉਹਨਾਂ ਦੀ ਲਿਸਟ ਬਣੇ, ਉਹਨਾਂ ਦਾ ਕੋਈ ਮੁੱਲ ਪਵੇ, ਉਹਨਾਂ ਨੂੰ ਉਹ ਜੋ ਉਹ ਸੱਚ ਸਾਹਮਣੇ ਆਉਣਾ ਚਾਹੀਦਾ। ਜੇ ਉਹ ਵੀ ਰੁਕੀ ਹੈ ਤਾਂ ਉਹ ਵੀ ਮਾੜੀ ਗੱਲ।
ਅੱਛਾ ਹੰਸਰਾਜ ਜੀ, ਇੱਕ ਅਗਸਤ ਨੂੰ ਅਮਰਿੰਦਰ ਗਿੱਲ ਦੀ ਫਿਲਮ ਆ ਰਹੀ ਹੈ ਚੱਲ ਮੇਰਾ ਪੁੱਤ ਫੋਰ, ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਨੇ, ਕਿਉਂਕਿ ਜਿਹੜੀ ਸ਼ੁਰੂਆਤ ਹੋਈ ਸੀ ਉਹ ਅਮਰਿੰਦਰ ਗਿੱਲ ਨੇ ਕੀਤੀ ਸੀਗੀ, ਪਾਕਿਸਤਾਨੀ ਕਲਾਕਾਰ ਉਹੀ ਲੈ ਕੇ ਆਏ ਸੀਗੇ।
ਹਾਂਜੀ ਹਾਂਜੀ
ਕਿ ਜੇ ਇਸ ਚੀਜ਼ ਦਾ ਵੀ ਵਿਰੋਧ ਹੁੰਦਾ ਹੈ ਚੱਲ ਮੇਰਾ ਪੁੱਤ ਫੋਰ ਦਾ, ਤੁਸੀਂ ਹੱਕ ਦੇ ਵਿੱਚ ਆਓਗੇ ਅਮਰਿੰਦਰ ਗਿੱਲ?
ਹਾਂਜੀ, ਮੈਂ ਅਮਰਿੰਦਰ ਤੋਂ ਬਹੁਤ ਪਿਆਰਾ ਬੰਦਾ। ਉਹਨੇ ਪਾਕਿਸਤਾਨੀ ਨਹੀਂ, ਮੇਰੇ ਮੁੰਡੇ ਨੂੰ ਵੀ ਉਹਨੇ ਇੰਟਰੋਡਿਊਸ ਕਰਾਇਆ ਸੀ, ਯਾਰ ਅਣਮੁੱਲੇ ਪਹਿਲੀ ਫਿਲਮ ਯੁਵਰਾਜ ਦੀ।
ਜੀ।
ਇਹ ਆਰਟਿਸਟ ਇਦਾਂ ਨਹੀਂ ਸੋਚਦਾ ਹੁੰਦਾ ਹਿੰਦੁਸਤਾਨੀ ਜਾਂ ਪਾਕਿਸਤਾਨੀ। ਜੇ ਆਮ ਬੰਦੇ ਦੇ ਪੁੱਤ ਬਣ ਕੇ ਆਪਾਂ ਰਹੀਏ, ਮੈਂ ਤੁਹਾਨੂੰ ਦੱਸਦਾ, ਮੈਂ ਬਹੁਤ ਵਾਰੀ ਗਿਆ, ਲੋਕ ਬਹੁਤ ਪਿਆਰੇ ਆ ਉੱਧਰ, ਪਿਆਰ ਕਰਨ ਵਾਲੇ ਆ। ਉੱਥੇ ਤੇ ਪੋਲੀਟੀਸ਼ੀਅਨ ਵੀ ਚਾਹੁੰਦਾ ਆ। ਦੇਖੋ ਨਾ, ਇਮਰਾਨ ਖਾਨ ਸਾਹਿਬ ਨੇ ਕਿਆ ਬਾਤ ਸੀ ਲਾਂਘਾ ਬਣਾ ਕੇ, ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਵੀ ਨਾ ਚਾਹੁੰਦੇ ਨਹੀਂ ਸੀ ਬਣਨਾ। ਕਰਤਾਰਪੁਰ ਸਾਹਿਬ ਰੋਜ਼ ਜਾਂਦੇ ਸੀ, ਰੋਜ਼ ਆਉਂਦੇ ਸੀ। ਉਹਨੇ ਮਦੀਨੇ ਨਾਲ ਦੇਖੋ ਤਸ਼ਬੀਹ ਦਿੱਤੀ, ਕਿੱਡੀ ਵੱਡੀ ਗੱਲ ਹੈ। ਤੇ ਮੀਆਂ ਸਾਹਿਬ ਨਵਾਜ਼ ਸ਼ਰੀਫ ਜਿਹੜੇ ਆ, ਉਹਨਾਂ ਨੇ ਉਹਨਾਂ ਦੇ ਘਰ ਗਏ ਆ ਆਪਣੇ ਮੋਦੀ ਸਾਹਿਬ, ਤੁਹਾਡੇ ਸਾਹਮਣੇ ਵੀਡੀਓ ਨੇ, ਉਹ ਦੇਖ ਲਓ। ਕੋਸ਼ਿਸ਼ ਪੋਲੀਟੀਸ਼ੀਅਨ ਵੀ ਕਰਦੇ, ਪਰ ਉੱਥੇ ਪੋਲੀਟੀਸ਼ੀਅਨ, ਇੱਥੇ ਪ੍ਰਧਾਨ ਮੰਤਰੀ ਜਿਹੜਾ ਵੀ ਹੋਵੇ, ਮੈਂ ਹੁਣ ਦਿਆਂ ਦੀ ਨਹੀਂ ਗੱਲ ਕਰਦਾ, ਕੋਈ ਵੀ ਹੋਵੇ, ਜਿਹੜੀ ਗੱਲ ਕਰਦੇ ਫੌਜ ਮੰਨਦੀ ਹੈ, ਆਪਾਂ ਵੀ ਮੰਨਦੇ ਆ ਉਹਨਾਂ ਦੀ, ਠੀਕ ਹੈ ਨਾ। ਪੰਜਾਬੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਲਈ ਤਿਆਰ ਹੋ ਜਾਂਦੇ ਜੇ ਪ੍ਰਧਾਨ ਮੰਤਰੀ ਐਲਾਨੇ ਜੰਗ। ਉੱਥੇ ਕੱਖ ਨਹੀਂ ਸਮਝਦੇ ਪ੍ਰਧਾਨ ਮੰਤਰੀ ਨੂੰ। ਉੱਥੇ ਤੇ ਹੁੰਦਾ ਹੈ ਰੱਬਾ ਉਮਰ ਪੂਰੀ ਕਰ ਲਵੇ, ਜਾਂ ਇਹਨੇ ਹੁਣ ਬਾਕੀ ਦੀ ਉਮਰ ਜੇਲ੍ਹ 'ਚ ਜਾਣਾ ਜਾਂ ਇਹਨੂੰ ਫਾਹੇ ਟੰਗ ਦੇਣਾ। ਉਹ ਤਾਂ ਮੁਲਕ ਹੀ ਅਜੀਬੋ ਗਰੀਬ ਹੈ। ਲੋਕ ਆਪਣ ਲੋਕ ਐਕਚੁਅਲੀ ਉਹ ਯਾਰ ਆਪਣੀ ਆ, ਇੱਕੋ ਹੀ ਆ, ਕੋਈ ਕਹਾਣੀ ਨਹੀਂ। ਉਹ ਨਹੀਂ ਚਾਹੁੰਦੇ ਜੰਗ ਲੱਗੇ। ਬੜੇ ਪਿਆਰੇ ਲੋਕ ਆ, ਇੱਥੋਂ ਹੀ ਗਏ ਆ ਨਾਲੇ, ਉਹ ਕਿਹੜੇ ਆਏ ਉੱਥੇ।
ਅੱਛਾ ਜੀ, ਤੁਸੀਂ ਕਿਹਾ ਜਿਵੇਂ ਕਿ ਸਾਰੇ ਆਪਣੇ ਚ
ਆਤੰਕਵਾਦੀ ਯੂਜ਼ ਹੀ ਨਹੀਂ ਕਰ ਸਕਦਾ ਲਫ਼ਜ਼, ਮੈਂ ਤਾਂ ਗੈਰਤਮੰਦ ਕਹਿੰਦਾ ਹੁੰਦਾ। ਮੈਨੂੰ ਨਹੀਂ ਪਤਾ ਜਿਹੜੇ ਟੈਗ ਲਾਉਂਦੇ, ਗੈਰਤਮੰਦ ਆ, ਗੈਰਤਮੰਦ ਮੈਂ ਤਾਂ ਲਫ਼ਜ਼ ਯੂਜ਼ ਕਰ।